ਸਿਆਣੇ ਕਹਿੰਦੇ ਨੇ ਕਿ ਬੰਦੇ ਨੂੰ ਇੱਕ ਝੂਠ ਛੁਪਾਉਣ ਦੇ ਲਈ 100 ਝੂਠ ਹੋਰ ਬੋਲਣਾ ਪੈਂਦਾ ਹੈ ਤੇ ਇੱਕ ਗਲਤ ਕੰਮ ਛੁਪਾਉਣ ਦੇ ਲਈ 100 ਹੋਰ ਗਲਤ ਕੰਮ ਕਰਨੇ ਪੈਂਦੇ ਨੇ। ਇਹ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਬੰਦਾ ਇੱਕ ਕ੍ਰਾਈਮ ਕਰਦਾ ਹੈ ਤੇ ਉਸ ਨੂੰ ਲੁਕਾਉਣ ਦੇ ਲਈ ਉਹ ਹੋਰ ਕ੍ਰਾਈਮ ਕਰਦਾ ਹੈ ਤੇ ਜੋ ਉਹ ਦੂਸਰਾ ਕ੍ਰਾਈਮ ਕਰਦਾ ਹੈ ਉਸ ਨੂੰ ਸੁਣ ਕੇ ਜਦੋਂ ਉਸ ਘਟਨਾ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਤੇ ਪੁਲਿਸ ਦੇ ਸਾਹਮਣੇ ਆਉਂਦੀ ਹੈ, ਸਭ ਦੇ ਹੋਸ਼ ਉੱਡ ਜਾਂਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Delhi ਦਾ ਲੋਨੀ ਦਾ ਇੱਕ ਇਲਾਕਾ ਹੈ ਇੰਦਰਾਪੁਰੀ। ਇੰਦਰਾਪੁਰੀ ਦੇ ਵਿੱਚ ਰਹਿਣ ਵਾਲਾ ਮਨੀਸ਼ ਤਿਆਗੀ। ਗੱਲ ਹੈ 20 ਨਵੰਬਰ 2021 ਦੀ। ਮਨੀਸ਼ ਤਿਆਗੀ ਜਦੋਂ ਆਪਣੇ ਘਰੋਂ ਬਾਹਰ ਨਿਕਲਦਾ ਹੈ ਤਾਂ ਉਹ ਦੇਖਦਾ ਕਿ ਉਸ ਦੇ ਸਾਹਮਣੇ ਪਲਾਟ ਦੇ ਵਿੱਚ ਇੱਕ ਬੰਦੇ ਦੀ ਲਾਸ਼ ਪਈ ਹੈ ਤੇ ਉਸ ਦਾ ਚਿਹਰਾ ਮੱਚਿਆ ਹੋਇਆ, ਜਿਵੇਂ ਕਿਸੇ ਨੇ ਉਸ ਦੇ ਚਿਹਰੇ ਨੂੰ ਅੱਗ ਲਗਾ ਦਿੱਤੀ ਹੋਵੇ। ਇਹ ਦੇਖ ਕੇ ਮਨੀਸ਼ ਤਿਆਗੀ ਦੇ ਹੋਸ਼ ਉੱਡ ਜਾਂਦੇ ਨੇ ਤੇ ਉਹ ਪੁਲਿਸ ਨੂੰ ਕਾਲ ਕਰਦਾ ਹੈ। ਲੋਨੀ ਬਾਰਡਰ ਥਾਣੇ ਦੇ ਵਿੱਚ ਪੁਲਿਸ ਇੰਚਾਰਜ ਹੁੰਦੇ ਨੇ ਸਚਿਨ ਕੁਮਾਰ, ਉਸ ਨੂੰ ਕਾਲ ਕਰਦਾ ਹੈ। ਮੌਕੇ ਤੇ ਥਾਣਾ ਇੰਚਾਰਜ ਆਉਂਦਾ ਹੈ ਨਾਲ ਆਪਣੀ ਪੁਲਿਸ ਪਾਰਟੀ ਲੈ ਕੇ। ਜਦੋਂ ਇਸ ਲਾਸ਼ ਨੂੰ ਦੇਖਿਆ ਜਾਂਦਾ ਹੈ ਤਾਂ ਇਸ ਦੀ ਬਿਲਕੁਲ ਵੀ ਪਹਿਚਾਣ ਨਹੀਂ ਆ ਰਹੀ ਸੀ, ਕਿਉਂਕਿ ਇਸ ਦਾ ਮੂੰਹ ਬੁਰੀ ਤਰ੍ਹਾਂ ਮੱਚਿਆ ਹੋਇਆ ਸੀ ਕਿ ਲਾਸ਼ ਦੀ ਪਹਿਚਾਣ ਨਾ ਆਵੇ। ਫਿਰ ਆਸੇ-ਪਾਸੇ ਵਾਲਿਆਂ ਤੋਂ ਇਸ ਬਾਰੇ ਪਤਾ ਕੀਤਾ ਜਾਂਦਾ ਹੈ, ਇਸ ਦੇ ਕੱਪੜੇ ਦੇਖ ਕੇ ਕਿਸੇ ਨੂੰ ਕੋਈ ਅੰਦਾਜ਼ਾ ਲੱਗ ਸਕੇ, ਇਸ ਬਾਰੇ ਵੀ ਜਾਣਕਾਰੀ ਲੈਤੀ ਜਾਂਦੀ ਹੈ, ਪਰ ਕੋਈ ਵੀ ਉਸ ਨੂੰ ਪਹਿਚਾਨਣ ਦੇ ਵਿੱਚ ਕਾਮਯਾਬ ਨਾ ਹੋਇਆ। ਹਰ ਇੱਕ ਬੰਦਾ ਕਹਿ ਰਿਹਾ ਸੀ ਕਿ ਸਾਨੂੰ ਨਹੀਂ ਪਤਾ ਇਹ ਕੌਣ ਹੈ। ਪੁਲਿਸ ਉਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਜਦੋਂ ਭੇਜਦੀ ਹੈ, ਭੇਜਣ ਤੋਂ ਪਹਿਲਾਂ ਉਸ ਦੀ ਤਲਾਸ਼ੀ ਲੈਂਦੇ ਆ ਤੇ ਉਸ ਦੀ ਜੇਬ ਦੇ ਵਿੱਚੋਂ 150 ਰੁਪਈਆ ਤੇ ਇੱਕ ਆਧਾਰ ਕਾਰਡ ਨਿਕਲਦਾ ਹੈ। ਆਧਾਰ ਕਾਰਡ ਸੁਦੇਸ਼ ਕੁਮਾਰ 40 ਸਾਲਾਂ ਤੇ ਜਿਸ ਦਾ ਪਤਾ ਸੀ ਮਕਾਨ ਨੰਬਰ 331 ਗਲੀ ਨੰਬਰ 2 ਕਰਾਵਲ ਨਗਰ ਪੂਰਬੀ Delhi. ਹੁਣ ਪੁਲਿਸ ਨੂੰ ਲੱਗਦਾ ਹੈ ਕਿ ਇਹ ਜੋ ਲਾਸ਼ ਹੈ ਇਹ ਸੁਦੇਸ਼ ਦੀ ਹੈ। ਪੁਲਿਸ ਦੀ ਇੱਕ ਟੀਮ ਹੁਣ ਸੁਦੇਸ਼ ਦੇ ਇਸ ਆਧਾਰ ਕਾਰਡ ਦੇ ਹਿਸਾਬ ਦੇ ਨਾਲ ਘਰ ਪਹੁੰਚਦੀ ਹੈ। ਘਰ ਵਿੱਚ ਸੁਦੇਸ਼ ਦੀ ਘਰਵਾਲੀ ਅਨੁਪਮਾ ਹੁੰਦੀ ਹੈ। ਪੁਲਿਸ ਘਰੇ ਜਾਂਦੀ ਹੈ ਤਾਂ ਅਨੁਪਮਾ ਤੋਂ ਪੁੱਛਦੀ ਹੈ ਕਿ ਤੁਹਾਡੇ ਪਤੀ ਕਿੱਥੇ ਹੈ? ਤਾਂ ਅਨੁਪਮਾ ਨੇ ਕਿਹਾ ਕਿ ਮੇਰੇ ਪਤੀ ਤਾਂ ਕਿਸੇ ਕੰਮ ਬਾਹਰ ਗਏ ਹੋਏ ਨੇ।
ਪਰ ਪੁਲਿਸ ਨੇ ਕਿਹਾ ਕਿ ਸਾਨੂੰ ਇੱਕ ਲਾਸ਼ ਮਿਲੀ ਹੈ, ਉਸ ਦੇ ਵਿੱਚੋਂ ਆਹ ਆਧਾਰ ਕਾਰਡ ਮਿਲਿਆ, ਕੀ ਇਹ ਆਧਾਰ ਕਾਰਡ ਤੁਹਾਡੇ ਪਤੀ ਦਾ? ਤਾਂ ਇਹ ਗੱਲ ਸੁਣ ਕੇ ਅਨੁਪਮਾ ਉੱਚੀ ਉੱਚੀ ਰੋਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਹਾਂ, ਇਹ ਆਧਾਰ ਕਾਰਡ ਤਾਂ ਮੇਰੇ ਪਤੀ ਦਾ ਹੈ, ਮੇਰਾ ਪਤੀ ਆਪਣੀ ਜੇਬ ਦੇ ਵਿੱਚ ਆਧਾਰ ਕਾਰਡ ਰੱਖਦਾ ਸੀ। ਹੁਣ ਜਦੋਂ ਅਨੁਪਮਾ ਰੋਂਦੀ ਹੈ ਤਾਂ ਪੁਲਿਸ ਵਾਲੇ ਉਹਨਾਂ ਨੂੰ ਕਹਿੰਦੇ ਆ ਕਿ ਕੋਈ ਗੱਲ ਨਹੀਂ, ਤੁਸੀਂ ਸਬਰ ਰੱਖੋ, ਹੋ ਸਕਦਾ ਹੈ ਕਿ ਉਹ ਲਾਸ਼ ਸੁਦੇਸ਼ ਦੀ ਨਾ ਹੋਵੇ, ਕਿਸੇ ਹੋਰ ਦੀ ਹੋਵੇ, ਤੁਸੀਂ ਸਾਡੇ ਨਾਲ ਚੱਲੋ ਤੇ ਲਾਸ਼ ਦੀ ਸ਼ਨਾਖਤ ਕਰੋ। ਹੁਣ ਪੁਲਿਸ ਅਨੁਪਮਾ ਨੂੰ ਆਪਣੇ ਨਾਲ ਲੈ ਕੇ ਆਉਂਦੀ ਹੈ ਤੇ ਜਦੋਂ ਅਨੁਪਮਾ ਨੂੰ ਲਾਸ਼ ਦਿਖਾਈ ਜਾਂਦੀ ਹੈ ਤਾਂ ਉਹ ਲਾਸ਼ ਦੇਖਣ ਸਾਰ ਚੀਕਾਂ ਮਾਰਨ ਲੱਗਦੀ ਹੈ, ਚੰਘਿਆੜਾਂ ਮਾਰਨ ਲੱਗਦੀ ਹੈ, ਉੱਚੀ ਉੱਚੀ ਰੋਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਹਾਂ, ਇਹ ਜੋ ਕੱਪੜੇ ਨੇ ਇਹ ਵੀ ਮੇਰੇ ਪਤੀ ਸੁਦੇਸ਼ ਦੇ ਨੇ ਤੇ ਇਹ ਲਾਸ਼ ਵੀ ਮੇਰੇ ਪਤੀ ਸੁਦੇਸ਼ ਦੀ ਹੈ। ਪੁਲਿਸ ਉਹ ਲਾਸ਼ ਸੁਦੇਸ਼ ਦੇ ਪਰਿਵਾਰ ਵਾਲਿਆਂ ਦੇ ਸਪੁਰਦ ਕਰ ਦਿੰਦੀ ਹੈ ਤੇ ਉਸੇ ਦਿਨ ਹੀ ਉਸ ਲਾਸ਼ ਦਾ ਸੰਸਕਾਰ ਕਰ ਦਿੱਤਾ ਜਾਂਦਾ, ਯਾਨੀ ਸੁਦੇਸ਼ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ। ਪਰ ਪੁਲਿਸ ਦੇ ਸਾਹਮਣੇ ਬਹੁਤ ਵੱਡਾ ਸਵਾਲ ਸੀ ਕਿ ਆਖਰ ਸੁਦੇਸ਼ ਨੂੰ ਕਿਸ ਨੇ ਮਾਰ ਦਿੱਤਾ, ਕਿਉਂ ਮਾਰ ਦਿੱਤਾ, ਇਸ ਨਾਲ ਕਿਸੇ ਦੀ ਕੀ ਦੁਸ਼ਮਣੀ ਹੈ? ਤੇ ਇੱਕ ਗੱਲ ਹੋਰ ਪੁਲਿਸ ਨੂੰ ਜ਼ੋਰ ਅੜਕ ਰਹੀ ਸੀ ਕਿ ਜੇ ਕਿਸੇ ਨੇ ਇਸ ਬੰਦੇ ਦੀ, ਸੁਦੇਸ਼ ਦੀ ਪਹਿਚਾਣ ਮਿਟਾਉਣ ਦੇ ਲਈ ਇਸ ਦਾ ਮੂੰਹ ਮਚਾਇਆ ਸੀ ਤਾਂ ਫਿਰ ਉਸ ਨੇ ਇਸ ਦੀ ਤਲਾਸ਼ੀ ਕਿਉਂ ਨਹੀਂ ਲੈਤੀ ਤੇ ਇਸ ਦੀ ਜੇਬ ਵਿੱਚ ਆਧਾਰ ਕਾਰਡ ਕਿੱਥੋਂ ਆ ਗਿਆ? ਇਹ ਗੱਲ ਬਾਰ-ਬਾਰ ਪੁਲਿਸ ਨੂੰ ਤੰਗ ਕਰ ਰਹੀ ਸੀ। ਪੁਲਿਸ ਹੁਣ ਸੁਦੇਸ਼ ਦੀ ਕੁੰਡਲੀ ਫਰੋਲਦੀ ਹੈ, ਕਿਉਂਕਿ ਹੁਣ ਪੁਲਿਸ ਦੇ ਸਾਹਮਣੇ ਹੋਰ ਕੁਝ ਵੀ ਨਹੀਂ ਸੀ, ਸਿਰਫ ਸੁਦੇਸ਼ ਸੀ। ਹੁਣ ਜਦੋਂ ਸੁਦੇਸ਼ ਦੀ ਕੁੰਡਲੀ ਪੁਲਿਸ ਫਰੋਲਣ ਲੱਗਦੀ ਹੈ, ਉਸ ਬਾਰੇ ਜਾਣਕਾਰੀ ਇਕੱਠੀ ਕਰਦੀ ਹੈ, ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਉਹ ਜਿਸ ਦੇ ਕਾਤਲ ਨੂੰ ਲੱਭ ਰਹੇ ਨੇ ਉਹ ਤਾਂ ਖੁਦ ਇੱਕ ਕਾਤਲ ਹੈ। ਸੁਦੇਸ਼ ਦੇ ਘਰ ਸੁਦੇਸ਼ ਦੀ ਪਤਨੀ ਅਨੁਪਮਾ ਤੋਂ ਇਲਾਵਾ ਉਸ ਦਾ 17 ਸਾਲਾ ਬੇਟਾ ਸੁਨੀਲ ਤੇ ਉਸ ਦੀ ਬੇਟੀ 13 ਸਾਲਾ ਵੰਸ਼ਿਕਾ ਇਹ ਵੀ ਹੁੰਦੇ ਨੇ। ਵੰਸ਼ਿਕਾ ਕਿਸੇ ਮੁੰਡੇ ਦੇ ਨਾਲ ਭੱਜ ਜਾਂਦੀ ਹੈ ਤੇ ਹੁਣ ਸੁਦੇਸ਼ ਨੂੰ ਲੱਗਦਾ ਕਿ ਮੇਰੀ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਗਈ, ਮੇਰੀ ਬੇਟੀ ਨੇ ਮੇਰੀ ਨੱਕ ਕਟਵਾ ਦਿੱਤੀ, ਮੇਰਾ ਸਿਰ ਝੁਕਾ ਦਿੱਤਾ। ਬੇਟੀ ਕੁਝ ਦਿਨਾਂ ਬਾਅਦ ਵਾਪਸ ਆ ਜਾਂਦੀ ਹੈ, ਪਰ ਸੁਦੇਸ਼ ਦੇ ਮਨ ਦੇ ਵਿੱਚ ਬੇਟੀ ਦੇ ਪ੍ਰਤੀ ਬਹੁਤ ਜ਼ਿਆਦਾ ਗੁੱਸਾ ਹੁੰਦਾ ਹੈ। ਉਸ ਨੂੰ ਇਹ ਲੱਗਦਾ ਹੈ ਕਿ ਮੇਰੀ ਇਸ ਦੇ ਕਾਰਨ ਬੇਇੱਜ਼ਤੀ ਹੋਈ ਹੈ। ਤਾਂ 2018 ਦੇ ਵਿੱਚ ਇੱਕ ਦਿਨ ਸੁਦੇਸ਼ ਆਪਣੀ ਬੇਟੀ ਨੂੰ ਮਾਰ ਦਿੰਦਾ ਹੈ, ਮਾਰ ਕੇ ਮੰਡੋਲਾ ਦੇ ਖੇਤਾਂ ਦੇ ਵਿੱਚ ਸੁੱਟ ਆਉਂਦਾ ਹੈ ਤੇ ਉਸ ਤੋਂ ਬਾਅਦ ਥਾਣਾ ਕਰਾਵਲ ਨਗਰ ਦੇ ਵਿੱਚ ਜਾ ਕੇ ਰਿਪੋਰਟ ਲਿਖਾਉਂਦਾ ਗੁੰਮਸ਼ੁਦਗੀ ਦੀ ਕਿ ਮੇਰੀ ਬੇਟੀ ਗੁੰਮ ਹੋ ਗਈ। ਪਰ ਜਦੋਂ ਪੁਲਿਸ ਨੂੰ ਇਸ ਦੀ ਬੇਟੀ ਦੀ ਲਾਸ਼ ਮਿਲਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਜਾਂਚ ਕਰਦੀ ਹੈ, ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਕਤਲ ਹੋਇਆ ਹੈ, ਇਹ ਕਤਲ ਸੁਦੇਸ਼ ਨੇ ਕੀਤਾ। ਸੁਦੇਸ਼ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ, ਗ੍ਰਿਫਤਾਰ ਕਰਨ ਤੋਂ ਬਾਅਦ ਜੇਲ੍ਹ ਭੇਜ ਦਿੰਦੀ ਹੈ। 2021 ਆ ਜਾਂਦਾ ਹੈ, ਜਦੋਂ ਕਰੋਨਾ ਦੀ ਦੂਜੀ ਲਹਿਰ ਆਈ ਹੈ। ਸੁਦੇਸ਼ ਜੇਲ੍ਹ ਦੇ ਵਿੱਚ ਹੁੰਦਾ ਹੈ ਤੇ ਇਸ ਸਮੇਂ ਸਰਕਾਰ ਨੇ ਕਈ ਕੈਦੀਆਂ ਨੂੰ ਪਰੋਲ ਤੇ ਛੱਡਣ ਦਾ ਹੁਕਮ ਦਿੱਤਾ। ਉਹਨਾਂ ਦੇ ਵਿੱਚ ਇਹ ਸੁਦੇਸ਼ ਵੀ ਸੀ। ਸੁਦੇਸ਼ ਨੂੰ 21 ਜੁਲਾਈ 2021 ਨੂੰ ਪਰੋਲ ਤੇ ਛੱਡ ਦਿੱਤਾ ਜਾਂਦਾ ਹੈ ਤੇ ਇਸ ਨੂੰ ਕਹਿ ਦਿੱਤਾ ਜਾਂਦਾ ਹੈ, ਤੇਰੀ ਪਰੋਲ 21 ਨਵੰਬਰ 2021 ਨੂੰ ਖਤਮ ਹੋਵੇਗੀ। ਸੁਦੇਸ਼ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦਾ ਹੈ, ਪਰ ਜਦੋਂ ਨਵੰਬਰ 2021 ਆਉਂਦਾ ਹੈ ਤੇ ਇਹ ਜੇਲ੍ਹ ਵਿੱਚ ਜਾਂਦਾ ਹੈ, ਤਾਂ ਜੇਲ੍ਹ ਵਾਲੇ ਕਹਿੰਦੇ ਆ ਕਿ ਨਹੀਂ, ਅਜੇ ਤੂੰ ਜੇਲ੍ਹ ਨਹੀਂ ਆ ਸਕਦਾ, ਤੂੰ 22 ਦਸੰਬਰ 2021 ਨੂੰ ਆਈਂ। 22 ਦਸੰਬਰ 2021 ਨੂੰ ਇਸ ਨੇ ਵਾਪਸ ਜੇਲ੍ਹ ਵਿੱਚ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਸ ਦੀ ਕਿਸੇ ਨੇ ਹੱਤਿਆ ਕਰ ਦਿੱਤੀ। ਪੁਲਿਸ ਨੂੰ ਇਹ ਸ਼ੱਕ ਸੀ ਕਿ ਕਿਸੇ ਨੇ ਜੇ ਸੁਦੇਸ਼ ਨੂੰ ਅੱਗ ਲਾਈ ਸੀ ਤਾਂ ਇਸ ਦੇ ਕੱਲਾ ਮੂੰਹ ਕਿਉਂ ਮਚਾਇਆ, ਇਸ ਦੀ ਜੇਬ ਦੇ ਵਿੱਚ ਆਧਾਰ ਕਾਰਡ ਕਿਉਂ ਛੱਡਿਆ। ਤੇ ਇੱਕ ਗੱਲ ਹੋਰ, ਸੁਦੇਸ਼ ਦੀ ਪਤਨੀ ਅਨੁਪਮਾ 3 ਦਿਨਾਂ ਬਾਅਦ ਹੀ ਥਾਣੇ ਦੇ ਵਿੱਚ ਇਸ ਦਾ ਡੈਥ ਸਰਟੀਫਿਕੇਟ ਲੈਣ ਚਲੀ ਗਈ ਤੇ ਪੁਲਿਸ ਨੂੰ ਉਸ ਤੇ ਵੀ ਸ਼ੱਕ ਹੋਇਆ ਕਿ ਇਸ ਦੇ ਮੂੰਹ ਉੱਤੋਂ ਦੁੱਖ ਨਹੀਂ ਝਲਕ ਰਿਹਾ, ਜ਼ਰੂਰ ਦਾਲ ਦੇ ਵਿੱਚ ਕੁਝ ਕਾਲਾ ਹੈ। ਹੁਣ ਪੁਲਿਸ ਸੁਦੇਸ਼ ਦੇ ਘਰ ਦੇ ਬਾਹਰ ਜੋ CCTV ਕੈਮਰੇ ਸੀ ਉਹਨਾਂ ਦੀ ਫੁਟੇਜ ਦੇਖਣ ਲੱਗਦੀ ਹੈ, ਤਾਂ ਇਹਨਾਂ ਨੂੰ 19 ਨਵੰਬਰ 2021 ਨੂੰ ਰਾਤ ਨੂੰ 11 ਵਜੇ ਦੀ ਫੁਟੇਜ ਦਿੰਦੀ ਹੈ, ਜਿਸ ਵਿੱਚ ਇੱਕ ਬੰਦਾ ਸਾਈਕਲ ਦੇ ਉੱਤੇ ਬੋਰੀ ਧਰ ਕੇ ਲਿਜਾ ਰਿਹਾ ਸੀ। ਜਦੋਂ ਹੁਣ ਇਸ ਬਾਰੇ ਪੁਲਿਸ ਨੇ ਆਸੇ-ਪਾਸੇ ਵਾਲਿਆਂ ਤੋਂ ਪੁੱਛਿਆ ਕਿ ਇਹ ਬੰਦਾ ਕੌਣ ਹੈ, ਤਾਂ ਲੋਕਾਂ ਨੇ ਦੱਸਿਆ ਕਿ ਇਹ ਤਾਂ ਸੁਦੇਸ਼ ਹੈ। ਹੁਣ ਜਦੋਂ ਪਤਾ ਲੱਗਦਾ ਕਿ 19 ਨਵੰਬਰ ਨੂੰ ਜੋ ਸਾਈਕਲ ਚਲਾਉਣ ਵਾਲਾ ਬੰਦਾ ਹੈ ਉਹ ਸੁਦੇਸ਼ ਹੈ ਤੇ ਉਸ ਦੇ ਸਾਈਕਲ ਦੇ ਉੱਤੇ ਇੱਕ ਬੋਰੀ ਰੱਖੀ ਹੋਈ ਹੈ, ਤਾਂ ਪੁਲਿਸ ਨੂੰ ਯਕੀਨ ਹੋ ਜਾਂਦਾ ਹੈ ਕਿ ਸੁਦੇਸ਼ ਨਹੀਂ ਮਰਿਆ, ਕੋਈ ਹੋਰ ਮਰਿਆ। ਤੇ ਹੁਣ ਪੁਲਿਸ ਇਹ ਵੀ ਜਾਣਨਾ ਚਾਹੁੰਦੀ ਸੀ ਕਿ ਜੋ ਉਸ ਦੇ ਸਾਈਕਲ ਉੱਤੇ ਬੋਰੀ ਰੱਖੀ ਹੋਈ ਸੀ ਉਸ ਵਿੱਚ ਕੀ ਸੀ। ਪੁਲਿਸ ਇਸ ਘਰ ਦੇ ਉੱਤੇ ਕੜੀ ਨਿਗਾਹ ਰੱਖਦੀ ਹੈ, ਕਿਉਂਕਿ ਸੁਦੇਸ਼ ਘਰ ਵਿੱਚ ਰਾਤ ਨੂੰ ਚੋਰੀ-ਚੋਰੀ ਆਉਂਦਾ ਸੀ।
ਸੁਦੇਸ਼ ਦੀ ਘਰਵਾਲੀ ਦੇ ਮੋਬਾਈਲ ਨੂੰ ਸਰਵਲਾਂਸ ਤੇ ਲਾਇਆ ਜਾਂਦਾ ਹੈ। ਹੁਣ ਜਦੋਂ ਇਹਨਾਂ ਦੀ ਆਪਸ ਦੇ ਵਿੱਚ ਗੱਲ ਹੁੰਦੀ ਹੈ, ਜਦੋਂ ਸੁਦੇਸ਼ ਇਸ ਨੂੰ ਫੋਨ ਕਰਦਾ ਤਾਂ ਉਹ ਗੱਲ ਪੁਲਿਸ ਸੁਣਦੀ ਹੈ। 10 ਦਸੰਬਰ ਨੂੰ ਸੁਦੇਸ਼ ਨੇ ਆਪਣੀ ਪਤਨੀ ਨੂੰ ਕਿਹਾ ਕਿ ਮੈਂ ਰਾਤ ਨੂੰ ਆਵਾਂਗਾ, ਤੂੰ ਲਾਈਟ ਜਗਾ ਕੇ ਰੱਖੀ ਤੇ ਜੇ ਕੋਈ ਖਤਰਾ ਨਾ ਹੋਇਆ ਤਾਂ ਗੇਟ ਉੱਤੇ ਕੱਪੜਾ ਟੰਗ ਕੇ ਰੱਖੀ, ਮੈਂ ਆ ਜਾਵਾਂਗਾ। ਪੁਲਿਸ ਨੂੰ ਵੀ ਇਹ ਗੱਲ ਦਾ ਪਤਾ ਸੀ, ਪੁਲਿਸ ਨੇ ਵੀ ਆਪਣੀ ਪੂਰੀ ਫੀਲਡਿੰਗ ਲਾਈ ਹੋਈ ਸੀ। ਹੁਣ ਜਦੋਂ ਰਾਤ ਨੂੰ ਸੁਦੇਸ਼ ਆਪਣੇ ਘਰ ਆਉਂਦਾ ਹੈ ਤਾਂ ਪੁਲਿਸ ਵਾਲੇ ਇਸ ਉੱਤੇ ਧਾਵਾ ਬੋਲ ਦਿੰਦੇ ਨੇ। ਪੁਲਿਸ ਸੁਦੇਸ਼ ਤੇ ਉਸ ਦੀ ਘਰਵਾਲੀ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਹਨਾਂ ਤੋਂ ਪੁੱਛਗਿੱਛ ਕਰਦੀ ਹੈ ਤੇ ਉਹਨਾਂ ਤੋਂ ਪੁੱਛਦੀ ਹੈ ਕਿ ਜਿਸ ਬੰਦੇ ਨੂੰ ਤੁਸੀਂ ਮਚਾ ਦਿੱਤਾ, ਜਿਸ ਬੰਦੇ ਨੂੰ ਤੁਸੀਂ ਮਾਰਿਆ, ਉਹ ਕੌਣ ਸੀ? ਜਾਣੀ ਇਹ ਸਾਰੇ ਸਵਾਲਾਂ ਦੇ ਜਵਾਬ ਪੁਲਿਸ ਹੁਣ ਸੁਦੇਸ਼ ਤੇ ਸੁਦੇਸ਼ ਦੀ ਘਰਵਾਲੀ ਤੋਂ ਮੰਗਦੀ ਹੈ। ਤਾਂ ਸੁਦੇਸ਼ ਦੱਸਦਾ ਕਿ ਮੈਂ 22 ਦਸੰਬਰ 2021 ਨੂੰ ਵਾਪਸ ਜੇਲ੍ਹ ਜਾਣਾ ਸੀ, ਪਰ ਮੈਂ ਨਹੀਂ ਚਾਹੁੰਦਾ ਸੀ ਕਿ ਮੈਂ ਜੇਲ੍ਹ ਜਾਵਾਂ, ਕਿਉਂਕਿ ਮੈਨੂੰ ਜੇਲ੍ਹ ਦੇ ਵਿੱਚ ਹੋਰ ਕੈਦੀਆਂ ਨੇ ਦੱਸ ਦਿੱਤਾ ਸੀ ਕਿ ਤੈਨੂੰ ਤੇਰੀ ਕੁੜੀ ਦੇ ਕਤਲ ਦੇ ਜੁਰਮ ਦੇ ਵਿੱਚ ਘੱਟੋ ਘੱਟ ਉਮਰ ਕੈਦ ਹੋਊ, ਕਿਉਂਕਿ ਤੇਰੇ ਖਿਲਾਫ ਸਬੂਤ ਬਹੁਤ ਜ਼ਿਆਦਾ ਨੇ। ਸੁਦੇਸ਼ ਵਾਪਸ ਜੇਲ੍ਹ ਨਹੀਂ ਜਾਣਾ ਚਾਹੁੰਦਾ ਸੀ। ਇਹ ਕੋਈ ਐਦਾਂ ਦਾ ਪਲਾਨ ਬਣਾਉਣਾ ਚਾਹੁੰਦਾ ਸੀ ਜਿਸ ਕਾਰਨ ਇਹ ਜੇਲ੍ਹ ਜਾਣੋਂ ਬਚ ਜਾਵੇ। ਇੱਕ ਦਿਨ ਇਸ ਨੇ ਇੱਕ ਫਿਲਮ ਦੇਖੀ। ਫਿਲਮ ਦੇ ਵਿੱਚ ਇੱਕ ਬੰਦਾ ਜੋ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ ਹੈ, ਉਹ ਆਪਣੀ ਥਾਂ ਤੇ ਕਿਸੇ ਹੋਰ ਦਾ ਕਤਲ ਕਰ ਦਿੰਦਾ ਹੈ, ਉਸ ਨੂੰ ਜਲਾ ਦਿੰਦਾ ਹੈ। ਜਲਾਉਣ ਤੋਂ ਬਾਅਦ ਤੇ ਆਪਣੇ ਸਾਰੇ ਸਬੂਤ ਉਸ ਕੋਲ ਛੱਡ ਦਿੰਦਾ ਹੈ, ਜਿਸ ਨਾਲ ਪੁਲਿਸ ਨੂੰ ਇਹ ਲੱਗਦਾ ਹੈ ਕਿ ਇਹ ਬੰਦਾ ਉਹੀ ਸੀ ਜੋ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀ, ਤੇ ਉਹ ਸਾਫ਼ ਬਚ ਜਾਂਦਾ ਹੈ, ਪੁਲਿਸ ਵਾਲਿਆਂ ਨੂੰ ਨਹੀਂ ਪਤਾ ਲੱਗਦਾ। ਇਹੀ ਗੱਲ ਸੁਦੇਸ਼ ਨੂੰ ਲੱਗੀ ਕਿ ਮੈਂ ਵੀ ਐਦਾਂ ਹੀ ਬਚ ਜਾਵਾਂਗਾ, ਪਰ ਰੀਅਲ ਤੇ ਰੀਲ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਹੈ। ਇੱਥੇ ਵੀ ਬਹੁਤ ਜ਼ਿਆਦਾ ਫਰਕ ਪਿਆ। ਇੱਥੇ ਪੁਲਿਸ ਨੇ ਥੋੜ੍ਹੇ ਦਿਨਾਂ ਵਿੱਚ ਹੀ ਸੁਦੇਸ਼ ਦਾ ਭਾਂਡਾ ਫੋੜ ਦਿੱਤਾ, ਜਾਣੀ ਇਹ ਸਾਰੇ ਘਟਨਾਕ੍ਰਮ ਤੋਂ ਪਰਦਾ ਉਠਾ ਦਿੱਤਾ। ਇਹ ਦੱਸਦਾ ਕਿ ਮੈਂ ਆਪਣੀ ਘਰਵਾਲੀ ਨੂੰ ਇਹ ਸਕੀਮ ਦੱਸੀ ਕਿ ਮੇਰੀ ਜਗ੍ਹਾ ਤੇ ਆਪਾਂ ਕਿਸੇ ਹੋਰ ਨੂੰ ਮਾਰ ਦਿੰਦੇ ਹਾਂ ਤੇ ਤੂੰ ਸ਼ਨਾਖਤ ਕਰਕੇ ਕਹਿ ਦੇਵੀਂ ਕਿ ਮੇਰਾ ਪਤੀ ਸੀ। ਪਹਿਲਾਂ ਤਾਂ ਘਰਵਾਲੀ ਆਨਾਕਾਨੀ ਕਰਦੀ ਹੈ, ਪਰ ਫਿਰ ਉਸ ਤੋਂ ਬਾਅਦ ਮੰਨ ਜਾਂਦੀ ਹੈ ਤੇ ਫਿਰ ਇਹ ਸੋਚਦੇ ਆ ਕਿ ਹੁਣ ਕਿਸ ਨੂੰ ਮਾਰਿਆ ਜਾਵੇ, ਤਾਂ ਇਹਨਾਂ ਨੇ ਸੋਚਿਆ ਕਿ ਕਿਸੇ ਮਜ਼ਦੂਰ ਨੂੰ ਮਾਰ ਦਿੱਤਾ ਜਾਵੇ। ਹੁਣ ਇਹ ਆਪਣੀ ਛੱਤ ਠੀਕ ਕਰਨ ਦੇ ਬਹਾਨੇ ਲੇਬਰ ਚੌਂਕ ਦੇ ਵਿੱਚ ਜਾਂਦੇ ਆ ਤੇ ਉੱਥੋਂ ਇੱਕ ਮਜ਼ਦੂਰ ਨੂੰ ਫੜ ਕੇ ਲਿਆਉਂਦੇ ਆ, ਜਿਸ ਦਾ ਨਾਂ ਦੋਮਨ ਰਵੀਦਾਸ ਸੀ ਤੇ ਉਹ ਬਿਹਾਰ ਦਾ ਰਹਿਣ ਵਾਲਾ ਸੀ। ਮਜ਼ਦੂਰ ਨੂੰ ਲਿਆਂਦਾ ਜਾਂਦਾ ਹੈ। ਮਜ਼ਦੂਰ ਨੂੰ ਕਿਹਾ ਜਾਂਦਾ ਹੈ ਕਿ ਸਾਡੀ ਛੱਤ ਠੀਕ ਕਰਨ ਵਾਲੀ ਹੈ। ਮਜ਼ਦੂਰ 18 ਨਵੰਬਰ 2021 ਨੂੰ ਇਹਨਾਂ ਦੇ ਘਰ ਦਿਹਾੜੀ ਲਾਉਂਦਾ ਹੈ।
ਉਸ ਤੋਂ ਬਾਅਦ ਇਹ ਉਸ ਨੂੰ ਆਪਣੇ ਕੱਪੜੇ ਦਿੰਦਾ ਹੈ ਕਿ ਤੇਰੇ ਕੱਪੜੇ ਪਾਟੇ ਹੋਏ ਆ, ਤੇਰੇ ਕੱਪੜੇ ਸਹੀ ਨਹੀਂ, ਤੂੰ ਇਹ ਕੱਪੜੇ ਲੈ ਤੇ ਕੱਲ੍ਹ ਨੂੰ ਦਿਹਾੜੀ ਕਰਨ ਵਾਸਤੇ ਇਹੀ ਕੱਪੜੇ ਪਾ ਕੇ ਆਵੀਂ। ਮਜ਼ਦੂਰ ਸੋਚਦਾ ਕਿ ਬੜੇ ਹੀ ਦਿਆਲੂ ਇਹ ਬੰਦੇ ਨੇ ਜਿਨ੍ਹਾਂ ਨੇ ਮੈਨੂੰ ਕੱਪੜੇ ਵੀ ਦਿੱਤੇ ਤੇ ਦਿਹਾੜੀ ਦੇ ਪੈਸੇ ਵੀ ਦਿੱਤੇ। ਹੁਣ 19 ਨਵੰਬਰ 2021 ਆ ਜਾਂਦਾ ਹੈ। ਮਜ਼ਦੂਰ ਫੇਰ ਆਉਂਦਾ ਹੈ, ਦੋਮਨ ਫੇਰ ਆਉਂਦਾ ਹੈ ਤੇ ਹੁਣ ਫੇਰ ਇਹਨਾਂ ਦੇ ਘਰੇ ਦਿਹਾੜੀ ਕਰਦਾ ਹੈ। ਜਦੋਂ ਸ਼ਾਮ ਹੋ ਜਾਂਦੀ ਹੈ ਤਾਂ ਇਹ ਸੁਦੇਸ਼ ਇਸ ਨੂੰ ਕਹਿੰਦਾ ਕਿ ਤੂੰ ਕੰਮ ਬੜਾ ਵਧੀਆ ਕੀਤਾ ਹੈ ਤੇ ਅੱਜ ਆਪਾਂ ਤੈਨੂੰ ਸ਼ਰਾਬ ਦੀ ਪਾਰਟੀ ਦੇਵਾਂਗੇ, ਅੱਜ ਸ਼ਰਾਬ ਪਿਆਵਾਂਗੇ ਤੇ ਤੇਰਾ ਖਾਣਾ ਵੀ ਸਾਡੇ ਘਰ ਹੀ ਹੈ। ਸੁਦੇਸ਼ ਇਸ ਨੂੰ ਸ਼ਰਾਬ ਪਿਆਉਂਦਾ ਹੈ, ਇਸ ਨੂੰ ਜ਼ਿਆਦਾ ਸ਼ਰਾਬ ਪਿਆਉਂਦਾ ਤੇ ਆਪ ਘੱਟ ਪੀਂਦਾ ਹੈ। ਤਕਰੀਬਨ ਰਾਤ ਦੇ 9 ਵੱਜ ਜਾਂਦੇ ਆ ਤੇ ਇਹ ਦੋਮਨ ਸ਼ਰਾਬ ਪੀ ਕੇ ਟੁੰਨ ਹੋ ਜਾਂਦਾ ਹੈ। ਸੁਦੇਸ਼ ਆਪਣੇ ਬੇਟੇ ਸੁਨੀਲ ਨੂੰ ਦੁਕਾਨ ਤੇ ਭੇਜ ਦਿੰਦਾ ਹੈ ਕਿ ਇਸ ਨੂੰ ਕੁਝ ਨਾ ਪਤਾ ਲੱਗੇ। ਜਦੋਂ ਸੁਨੀਲ ਦੁਕਾਨ ਤੇ ਚਲਿਆ ਜਾਂਦਾ ਤਾਂ ਉਸ ਤੋਂ ਬਾਅਦ ਦੋਮਨ ਦੇ ਸਿਰ ਦੇ ਵਿੱਚ ਪਾਵੇ ਮਾਰ-ਮਾਰ ਕੇ ਉਸ ਦੀ ਇਹ ਹੱਤਿਆ ਕਰ ਦਿੰਦੇ ਨੇ। ਹੱਤਿਆ ਕਰਨ ਤੋਂ ਬਾਅਦ ਇਸ ਨੂੰ ਇੱਕ ਪੋਲੀਥੀਨ 'ਚ ਪਾ ਕੇ ਉਸ ਤੋਂ ਬਾਅਦ ਇੱਕ ਬੋਰੇ 'ਚ ਪਾ ਲੈਂਦੇ ਨੇ ਤੇ ਰਾਤ ਨੂੰ 11 ਵਜੇ ਜਦੋਂ ਸੁਨੀਲ ਦੁਕਾਨ ਤੋਂ ਵਾਪਸ ਆ ਜਾਂਦਾ ਹੈ, ਖਾਣਾ ਖਾ ਕੇ ਸੌਂ ਜਾਂਦਾ ਹੈ, ਤਾਂ ਉਸ ਤੋਂ ਬਾਅਦ ਰਾਤ ਨੂੰ ਤਕਰੀਬਨ 11 ਵਜੇ ਸੁਦੇਸ਼ ਇਸ ਦੀ ਲਾਸ਼ ਨੂੰ, ਦੋਮਨ ਦੀ ਲਾਸ਼ ਨੂੰ ਸਾਈਕਲ ਉੱਤੇ ਰੱਖ ਕੇ ਲੋਨੀ ਇਲਾਕੇ ਦੀ ਇੰਦਰਾਪੁਰੀ ਦੇ ਵਿੱਚ ਲੈ ਜਾਂਦਾ ਹੈ। ਉੱਥੇ ਲਿਜਾ ਕੇ ਇੱਕ ਪਲਾਟ ਦੇ ਵਿੱਚ ਲਿਜਾ ਕੇ ਇਸ ਦੇ ਚਿਹਰੇ ਨੂੰ ਬੁਰੀ ਤਰ੍ਹਾਂ ਜਲਾ ਦਿੰਦਾ ਹੈ ਤੇ ਆਪਣਾ ਆਧਾਰ ਕਾਰਡ ਇਸ ਦੀ ਜੇਬ ਵਿੱਚ ਪਾ ਦਿੰਦਾ ਹੈ ਤੇ ਕੱਪੜੇ ਤਾਂ ਇਸ ਦੇ ਸੁਦੇਸ਼ ਵਾਲੇ ਪਾਏ ਹੋਏ ਸੀ। ਹੁਣ ਇਹਨਾਂ ਨੂੰ ਲੱਗਦਾ ਕਿ ਸਾਨੂੰ ਕੋਈ ਵੀ ਨਹੀਂ ਫੜ ਸਕਦਾ, ਸਾਡਾ ਪਲਾਨ ਬੜਾ ਹੀ ਪਰਫੈਕਟ ਹੈ। ਪਰ ਪੁਲਿਸ ਜਦੋਂ ਆਪਣਾ ਕੰਮ ਇਮਾਨਦਾਰੀ ਨਾਲ ਕਰਦੀ ਹੈ, ਫਿਰ ਵੱਡੇ ਵੱਡੇ ਪਲਾਨ ਫੇਲ ਹੋ ਜਾਂਦੇ ਨੇ। ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇੱਕ ਹੋਰ ਜੋ ਪੁਲਿਸ ਨੂੰ ਗੱਲ ਪਤਾ ਲੱਗੀ ਸੀ, ਜਿਸ ਤੋਂ ਪੁਲਿਸ ਨੂੰ ਸ਼ੱਕ ਹੋਇਆ, ਪੁਲਿਸ ਨੂੰ ਜੇਲ੍ਹ ਦੇ ਵਿੱਚੋਂ ਸੁਦੇਸ਼ ਦੀ ਹਾਈਟ ਬਾਰੇ ਵੀ ਪਤਾ ਲੱਗਿਆ। ਜੋ ਇਹ ਮਰਨ ਵਾਲਾ ਸੀ ਮਜ਼ਦੂਰ, ਇਸ ਦੀ ਹਾਈਟ 5 ਫੁੱਟ 3 ਇੰਚ ਸੀ ਤੇ ਸੁਦੇਸ਼ ਦੀ ਹਾਈਟ 5 ਫੁੱਟ 6 ਇੰਚ ਸੀ, ਜਾਣੀ ਇਹਨਾਂ ਦੀ ਹਾਈਟ ਦੇ ਵਿੱਚ ਵੀ 3 ਇੰਚ ਦਾ ਫਰਕ ਸੀ, ਜਿਸ ਤੋਂ ਪੁਲਿਸ ਨੂੰ ਸ਼ੱਕ ਹੋਇਆ ਕਿ ਜੋ ਇਹ ਸੁਦੇਸ਼ ਬਣਾ ਕੇ ਜਿਸ ਨੂੰ ਪੇਸ਼ ਕਰ ਰਿਹਾ, ਇਹ ਬੰਦਾ ਕੋਈ ਹੋਰ ਹੈ। ਤੇ ਪੁਲਿਸ ਨੇ ਇਹਨਾਂ ਦਾ ਸਾਰਾ ਪਰਦਾ ਫਾਸ਼ ਕਰ ਦਿੱਤਾ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ।
ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਆਗਾਹ ਜ਼ਰੂਰ ਕਰਨਾ ਹੈ ਕਿ ਹਮੇਸ਼ਾ ਸਤਰਕ ਰਹੋ, ਕਿਉਂਕਿ ਆਪਣੇ ਆਲੇ ਦੁਆਲੇ, ਆਪਣੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੇ ਕ੍ਰਾਈਮ ਹੋ ਰਹੇ ਆ, ਇਹ ਤੁਹਾਨੂੰ ਦੱਸਣਾ ਸਾਡਾ ਫਰਜ਼ ਹੈ। ਸੋ ਇਹ ਕ੍ਰਾਈਮ ਵੀ ਇੱਕ ਦਿਹਾੜੀਆ ਜਿਸ ਨੂੰ ਇਹ ਨਹੀਂ ਪਤਾ ਸੀ ਕਿ ਮੈਂ ਕਿੱਥੇ ਦਿਹਾੜੀ ਕਰਨ ਜਾਣਾ ਹੈ ਤੇ ਜਿਨ੍ਹਾਂ ਦੇ ਮੈਂ ਦਿਹਾੜੀ ਕਰਨ ਜਾ ਰਿਹਾ ਇਹ ਕਿੱਦਾਂ ਦੇ ਨੇ, ਕੀ ਗੱਲ ਹੈ, ਕੀ ਬਾਤ ਹੈ। ਉਸ ਨੇ ਬਿਲਕੁਲ ਵੀ ਸਾਵਧਾਨੀ ਤੋਂ ਕੰਮ ਨਹੀਂ ਲੈਤਾ ਤੇ ਉਸ ਦਾ ਨਤੀਜਾ ਇਹ ਨਿਕਲਿਆ ਕਿ ਉਸ ਨੂੰ ਆਪਣੀ ਜਾਨ ਗਵਾਉਣੀ ਪੈ ਗਈ। ਇਸ ਲਈ ਕਹਿੰਦੇ ਨੇ ਕਿ ਹਮੇਸ਼ਾ ਬੰਦੇ ਨੂੰ ਜਾਗਦਾ ਰਹਿਣਾ ਚਾਹੀਦਾ ਹੈ। ਸਾਵਧਾਨੀ ਹਟੀ ਤੇ ਦੁਰਘਟਨਾ ਘਟੀ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।